ਹਾਂਜੀ ਵੀ ਸਵਾਗਤ ਆ ਤੁਹਾਡਾ ਐਗਰੀ ਐਂਡ ਫਾਰਮਿੰਗ ਦੇ ਵਿੱਚ। ਅੱਜ ਫਿਰ ਤੋਂ ਹਾਜ਼ਰ ਹੋਏ ਆ ਬਈ ਮੰਡੀਆਂ ਦੇ ਰੇਟ ਲੈ ਕੇ। ਅੱਜ ਦੀ ਸ਼ੁਰੂਆਤ ਕਰਦੇ ਆਪਾਂ ਬਾਸਮਤੀ ਪੰਦਰਾਂ ਸੌ ਨੌਂ ਤੋਂ, ਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਆਪਾਂ ਨਾਭਾ ਮੰਡੀ ਦੀ, ਜਿੱਥੇ ਅੱਜ ਦਾ ਰੇਟ ਰਿਹਾ ਜੀ ਇਕੱਤੀ ਸੌ ਰੁਪਏ। ਉਸ ਤੋਂ ਬਾਅਦ ਜੇ ਗੱਲ ਕਰੀਏ ਆਪਾਂ ਦੂਜੀਆਂ ਮੰਡੀਆਂ ਦੀ, ਓਵਰਆਲ ਮਾਰਕੀਟ ਦੇ ਵਿੱਚ ਜਿਹੜਾ ਅੱਜ ਦਾ ਰੇਟ ਰਿਹਾ ਜੀ ਉਹ ਸਾਢੇ ਉਨੱਤੀ ਸੌ ਤੋਂ ਲੈ ਕੇ ਇਕੱਤੀ ਸੌ, ਸਾਢੇ ਇਕੱਤੀ ਸੌ ਦੇ ਵਿੱਚ ਅੱਜ ਡ੍ਰੌਪ ਹੋਇਆ ਜੀ। ਬਹੁਤ ਸਾਰੀਆਂ ਮੰਡੀਆਂ ਦੇ ਵਿੱਚ ਬਾਰਿਸ਼ ਹੋਣ ਕਰਕੇ ਬੋਲੀ ਨਹੀਂ ਲੱਗੀ ਜੀ, ਤੁਹਾਨੂੰ ਪਹਿਲਾਂ ਦੱਸ ਦਿਆਂ, ਪਰ ਜਿੰਨੀਆਂ ਕੁ ਮੰਡੀਆਂ ਦਾ ਆਪਣੇ ਕੋਲੇ ਰੇਟ ਪੁੱਜਿਆ ਉਹਨਾਂ ਦਾ ਤੁਹਾਨੂੰ ਮੈਂ ਦੱਸ ਦਿੰਦਾ ਜੀ। ਅੰਮ੍ਰਿਤਸਰ ਮੰਡੀ ਤਿੰਨ ਹਜ਼ਾਰ ਅੱਸੀ ਰੁਪਏ ਜੀ। ਉਸ ਤੋਂ ਬਾਅਦ ਆਉਂਦੀ ਹੈ ਰਾਜਪੁਰਾ ਮੰਡੀ ਤਿੰਨ ਹਜ਼ਾਰ ਰੁਪਏ, ਕੋਟਕਪੂਰਾ ਮੰਡੀ ਇਕੱਤੀ ਸੌ ਰੁਪਏ, ਫਰੀਦਕੋਟ ਮੰਡੀ ਇਕੱਤੀ ਸੌ ਦਸ ਰੁਪਏ ਜੀ। ਫਿਰ ਆਉਂਦੀ ਹੈ ਜੀ ਪਾਤੜਾਂ ਮੰਡੀ ਤਿੰਨ ਹਜ਼ਾਰ ਤੇ ਨੱਬੇ ਰੁਪਏ। ਉਸ ਤੋਂ ਬਾਅਦ ਆਉਂਦੀ ਹੈ ਮੂਨਕ ਮੰਡੀ ਤਿੰਨ ਹਜ਼ਾਰ ਰੁਪਏ। ਫਿਰ ਆਉਂਦੀ ਹੈ ਜੀ ਮਾਨਸਾ ਮੰਡੀ ਇਕੱਤੀ ਸੌ ਤੇ ਦਸ ਰੁਪਏ। ਉਸ ਤੋਂ ਬਾਅਦ ਆਉਂਦੀ ਹੈ ਕੈਥਲ ਮੰਡੀ ਉਨੱਤੀ ਸੌ ਪੰਦਰਾਂ ਰੁਪਏ। ਫਿਰ ਆਉਂਦੀ ਹੈ ਸਿਰਸਾ ਮੰਡੀ ਉਨੱਤੀ ਸੌ ਤੇ ਇੱਕੀ ਰੁਪਏ। ਫਿਰ ਆਉਂਦੀ ਹੈ ਜੰਡਿਆਲਾ ਗੁਰੂ ਇਕੱਤੀ ਸੌ ਰੁਪਏ ਜੀ। ਉਸ ਤੋਂ ਬਾਅਦ ਆਉਂਦੀ ਹੈ ਟੋਹਾਣਾ ਮੰਡੀ ਸਾਢੇ ਉਨੱਤੀ ਸੌ, ਕੈਥਲ ਮੰਡੀ ਉਨੱਤੀ ਸੌ ਦਸ ਰੁਪਏ। ਫਿਰ ਆਉਂਦੀ ਹੈ ਜਗਰਾਉਂ ਮੰਡੀ ਤਿੰਨ ਹਜ਼ਾਰ ਤੇ ਅੱਸੀ ਰੁਪਏ। ਉਸ ਤੋਂ ਬਾਅਦ ਆਉਂਦੀ ਹੈ ਸਮਾਲਖਾ ਮੰਡੀ ਤਿੰਨ ਹਜ਼ਾਰ ਰੁਪਏ, ਪਾਣੀਪਤ ਮੰਡੀ ਉਨੱਤੀ ਸੌ ਇਕਹੱਤਰ ਰੁਪਏ, ਸ਼ਿਕਾਰਪੁਰ ਮੰਡੀ ਸਤਾਈ ਸੌ ਤੇ ਇਕੱਤੀ ਰੁਪਏ। ਫਿਰ ਆਉਂਦੀ ਹੈ ਜੀ ਟੋਹਾਣਾ ਮੰਡੀ ਸਤਾਈ ਸੌ ਪਚਵੰਜਾ ਰੁਪਏ। ਇਹ ਸੀਗੇ ਬਈ ਬਾਸਮਤੀ ਮੰਡੀਆਂ ਦੇ ਰੇਟ, ਕਿਉਂਕਿ ਓਵਰਆਲ ਮਾਰਕੀਟ ਦੇ ਵਿੱਚ ਅੱਜ ਦਾ ਰੇਟ ਨਹੀਂ ਪੁੱਜਿਆ। ਜਿੰਨੀਆਂ ਕੁ ਮੰਡੀਆਂ ਦੇ ਰੇਟ ਆਏ ਸੀ ਤੁਹਾਨੂੰ ਮੈਂ ਦੱਸਤੇ। ਜੇ ਗੱਲ ਕਰਾਂ ਕਣਕ ਦੀ, ਕਣਕ ਦਾ ਰੇਟ ਅਠਾਈ ਸੌ ਤੇ ਪੰਦਰਾਂ ਰੁਪਏ ਸਟੇਬਲ ਖੜਾ ਜੀ। ਪੰਜਾਬ ਮਾਰਕੀਟ ਦੇ ਵਿੱਚ ਸਾਢੇ ਛੱਬੀ ਸੌ ਤੇ ਤੱਕਰ ਕਣਕ ਵਿਕ ਰਹੀ ਹੈ, ਛੱਬੀ ਸੌ ਸੱਤਰ, ਸਾਢੇ ਛੱਬੀ ਸੌ ਦੇ ਵਿੱਚ। ਜਿਹੜਾ ਸਟਾਰਟਿੰਗ ਰੇਟ ਹੈ ਉਹ ਪੱਚੀ ਸੌ ਪੰਜਾਹ ਰੁਪਈਆਂ ਤੋਂ ਲੈ ਕੇ ਛੱਬੀ ਸੌ ਸੱਤਰ ਰੁਪਈਆਂ ਤੱਕਰ ਕਣਕ ਵਿਕ ਰਹੀ ਹੈ। ਮੰਡੀ ਜਿਹੜੀ ਮਰਜ਼ੀ ਚੱਕ ਲਓ, ਮਾਰਕੀਟ ਜਿਹੜੀ ਮਰਜ਼ੀ ਚੱਕ ਲਓ, ਉਹਦੇ 'ਚ ਕੋਈ ਇਸ਼ੂ ਨਹੀਂਗਾ। ਕਣਕ ਦੇ ਵਿੱਚ ਵੱਧ ਤੋਂ ਵੱਧ ਦਸ ਵੀਹ ਰੁਪਈਆਂ ਦਾ ਬਦਲ ਫੇਰ ਹੁੰਦਾ, ਜ਼ਿਆਦਾ ਬਦਲ ਫੇਰ ਨਹੀਂ ਹੁੰਦਾ, ਕਿਸੇ ਵੀ ਮਾਰਕੀਟ ਦੇ ਵਿੱਚ ਚੱਕ ਲਿਓ। ਅੱਗੇ ਗੱਲ ਕਰਦਾ ਸਰੋਂ ਦੀ, ਛਿਹੱਤਰ ਸੌ ਰੁਪਏ ਰੇਟ ਹੈ ਜੀ ਜੈਪੁਰ ਮੰਡੀ ਦਾ। ਜੇ ਪੰਜਾਬ ਦੀ ਗੱਲ ਕਰਾਂ, ਪੰਜਾਬ ਦੇ ਵਿੱਚ ਉਹੀ ਸਟੇਬਲ ਰੇਟ ਚੱਲ ਰਿਹਾ ਬਾਹਠ ਸੌ ਤੋਂ ਲੈ ਕੇ ਉਣਹੱਤਰ ਸੌ ਰੁਪਏ ਤੱਕ। ਇਹਦੇ ਵਿੱਚ ਵੀ ਕੋਈ ਵੱਡਾ ਬਦਲ ਫੇਰ ਨਹੀਂ ਆਇਆ, ਕਿਉਂਕਿ ਸਰੋਂ ਦੀ ਹਜੇ ਕੋਈ ਨਾ ਤਾਂ ਬਾਹਰੋਂ ਆ ਰਹੀ ਹੈ ਤੇ ਨਾ ਹੀ ਜਾ ਰਹੀ ਹੈ, ਉਹ ਸਟੇਬਲ ਖੜੀ ਹੈ। ਜਿੱਥੇ ਰੇਟ ਪਹਿਲਾਂ ਸੀ ਉੱਥੇ ਰੇਟ ਚੱਲ ਰਹੇ ਆ। ਇਹੀ ਹਾਲ ਮੱਕੀ ਦੇ ਵਿੱਚ, ਜਿਹੜੀ ਮੱਕੀ ਪੰਜਾਬ ਦੇ ਵਿੱਚ ਆ ਰਹੀ ਹੈ ਉਹ ਸਾਢੇ ਤੇਈ ਸੌ ਤੱਕ ਆ ਰਹੀ ਹੈ। ਜੇ ਮਾਰਕੀਟ ਦੀ ਗੱਲ ਕਰਾਂ ਤਾਂ ਸਾਢੇ ਬਾਈ ਸੌ ਦੇ ਵਿੱਚ ਉਹਦੀ ਖਰੀਦ ਹੋ ਰਹੀ ਹੈ ਜੀ। ਇਹ ਸੀਗੇ ਬਾਈ ਅੱਜ ਦੇ ਰੇਟ। ਜੇ ਦਿੱਤੀ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸ਼ੇਅਰ ਕਰ ਲਿਓ, ਸਬਸਕ੍ਰਾਈਬ ਕਰ ਲਿਓ। ਧੰਨਵਾਦ।